ਪਬਜੀ ਖੇਡਣ ਵਾਲਿਓ, ਹੋ ਜਾਓ ਸਾਵਧਾਨ, ਤੁਹਾਡੇ ਨਾਲ ਵੀ ਹੋ ਸਕਦਾ ਹੈ ਅਜਿਹਾ ਜਿਸ ਨਾਲ ਵਾਪਰ ਸਕਦਾ ਹੈ ਵੱਡਾ ਹਾਦਸਾ। ਤਾਂ ਹੁਣ ਯੂਪੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਆਪਣੇ ਫੋਨ ਦੇ ਵਿੱਚ ਪਬਜੀ ਖੇਡੀ ਜਾ ਰਹੀ ਹੁੰਦੀ ਹੈ, ਉਹ ਵੀ Charging ਤੇ ਲਗਾ ਕੇ, ਉਸ ਤੋਂ ਬਾਅਦ ਯਕਦਮ ਉਹਦੇ ਫੋਨ ਨੂੰ ਅੱਗ ਲੱਗ ਜਾਂਦੀ ਹੈ। ਤਾਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੋਨ ਨੂੰ ਅੱਗ ਲੱਗੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਹੈ, ਇਸ ਫੋਨ ਦੇ ਵਿੱਚ ਪਬਜੀ ਖੇਡ ਰਿਹਾ ਸੀ, ਉਹ ਵੀ Charging ਤੇ ਲਗਾ ਕੇ। ਇੱਕਦਮ ਹੀ ਜਦੋਂ ਫੋਨ ਓਵਰਹੀਟ ਹੁੰਦਾ ਹੈ ਤਾਂ ਉਸ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਕੋਈ ਵੀ ਇਸ ਦੇ ਵਿੱਚ ਵੱਡਾ ਨੁਕਸਾਨ ਨਹੀਂ ਹੋਇਆ, ਲੇਕਿਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਤਰਕ ਰਹੋ ਤੇ ਅਜਿਹੀਆਂ ਗੇਮਾਂ ਜੋ ਕਿ ਜ਼ਿਆਦਾ ਹੀ ਜਿਹੜੀਆਂ ਹਾਈ ਰੈਵੂਲੇਸ਼ਨ ਦੀਆਂ ਹੁੰਦੀਆਂ ਨੇ, ਫੋਨ ਨੂੰ ਹੀਟ ਕਰਦੀਆਂ ਨੇ। ਫੋਨ ਵੀ ਕਈ ਵਾਰ ਵਾਰਨਿੰਗ ਦਿੰਦਾ ਹੈ, ਲੇਕਿਨ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵੱਡੇ ਹਾਦਸੇ ਵੀ ਹੋ ਸਕਦੇ ਨੇ। ਫਿਲਹਾਲ ਓਵਰ ਹੀਟਿੰਗ ਦੇ ਕਾਰਨ ਇਸ ਫੋਨ ਨੂੰ ਅੱਗ ਲੱਗੀ ਹੈ ਤੇ ਅੱਗ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੱਗੀ ਆ ਫੋਨ ਨੂੰ। ਹਾਲਾਂਕਿ ਇਸ ਕੰਪਨੀ ਦਾ ਨਹੀਂ ਪਤਾ ਕਿ ਇਹ ਕਿਹੜੀ ਕੰਪਨੀ ਦਾ ਫੋਨ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਪਬਜੀ ਦੇ ਕਾਰਨ ਇਸ ਫੋਨ ਦੇ ਵਿੱਚ ਅੱਗ ਲੱਗੀ ਹੈ। ਤਾਂ ਅਸੀਂ ਆਪਣੇ ਸਾਰੇ ਹੀ ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਆਪਾਂ Game ਖੇਡਦੇ ਹਾਂ ਜਾਂ ਕੋਈ ਵੀ ਕੰਮ ਜਿਹੜਾ ਕਰਦੇ ਹਾਂ ਜਿਸ ਦੇ ਵਿੱਚ ਕਿ ਫੋਨ ਨੂੰ ਜ਼ਿਆਦਾ ਪ੍ਰੋਸੈਸਿੰਗ ਲੈਣੀ ਪਵੇ, ਜਿਸ ਦੇ ਕਾਰਨ ਉਹ ਹੀਟ ਹੋ ਜਾਵੇ, ਉਦੋਂ ਜਿਹੜਾ ਹੈ Charging ਤੇ ਫੋਨ ਨਾ ਲਗਾਇਆ ਕਰਨ। ਤੇ ਜਦੋਂ ਵੀ ਅਸੀਂ ਫੋਨ ਜਿਹੜਾ ਹੈ Charging ਤੇ ਲਗਾਉਂਦੇ ਹਾਂ ਤਾਂ ਆਪਣਾ ਜਿਹੜਾ ਕਵਰ ਪਾਇਆ ਹੁੰਦਾ ਫੋਨ ਨੂੰ, ਉਸ ਨੂੰ ਵੀ ਲਾਹ ਦਿਆ ਕਰੋ, ਤਾਂ ਜੋ ਫੋਨ ਹੀਟ ਨਾ ਹੋ ਸਕੇ। ਤਾਂ ਇੱਦਾਂ ਦੀਆਂ ਹੋਰ ਖਬਰਾਂ ਦੇ ਨਾਲ ਜੁੜੇ ਰਹੋ ਸਾਡੇ ਨਾਲ। ਪਬਜੀ ਖੇਡਣ ਵਾਲਿਓ, ਹੋ ਜਾਓ ਸਾਵਧਾਨ, ਤੁਹਾਡੇ ਨਾਲ ਵੀ ਹੋ ਸਕਦਾ ਹੈ ਅਜਿਹਾ ਜਿਸ ਨਾਲ ਵਾਪਰ ਸਕਦਾ ਹੈ ਵੱਡਾ ਹਾਦਸਾ। ਤਾਂ ਹੁਣ ਯੂਪੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਆਪਣੇ ਫੋਨ ਦੇ ਵਿੱਚ ਪਬਜੀ ਖੇਡੀ ਜਾ ਰਹੀ ਹੁੰਦੀ ਹੈ, ਉਹ ਵੀ Charging ਤੇ ਲਗਾ ਕੇ, ਉਸ ਤੋਂ ਬਾਅਦ ਯਕਦਮ ਉਹਦੇ ਫੋਨ ਨੂੰ ਅੱਗ ਲੱਗ ਜਾਂਦੀ ਹੈ। ਤਾਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੋਨ ਨੂੰ ਅੱਗ ਲੱਗੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਹੈ, ਇਸ ਫੋਨ ਦੇ ਵਿੱਚ ਪਬਜੀ ਖੇਡ ਰਿਹਾ ਸੀ, ਉਹ ਵੀ Charging ਤੇ ਲਗਾ ਕੇ। ਇੱਕਦਮ ਹੀ ਜਦੋਂ ਫੋਨ ਓਵਰਹੀਟ ਹੁੰਦਾ ਹੈ ਤਾਂ ਉਸ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਕੋਈ ਵੀ ਇਸ ਦੇ ਵਿੱਚ ਵੱਡਾ ਨੁਕਸਾਨ ਨਹੀਂ ਹੋਇਆ, ਲੇਕਿਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਤਰਕ ਰਹੋ ਤੇ ਅਜਿਹੀਆਂ ਗੇਮਾਂ ਜੋ ਕਿ ਜ਼ਿਆਦਾ ਹੀ ਜਿਹੜੀਆਂ ਹਾਈ ਰੈਵੂਲੇਸ਼ਨ ਦੀਆਂ ਹੁੰਦੀਆਂ ਨੇ, ਫੋਨ ਨੂੰ ਹੀਟ ਕਰਦੀਆਂ ਨੇ। ਫੋਨ ਵੀ ਕਈ ਵਾਰ ਵਾਰਨਿੰਗ ਦਿੰਦਾ ਹੈ, ਲੇਕਿਨ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵੱਡੇ ਹਾਦਸੇ ਵੀ ਹੋ ਸਕਦੇ ਨੇ। ਫਿਲਹਾਲ ਓਵਰ ਹੀਟਿੰਗ ਦੇ ਕਾਰਨ ਇਸ ਫੋਨ ਨੂੰ ਅੱਗ ਲੱਗੀ ਹੈ ਤੇ ਅੱਗ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੱਗੀ ਆ ਫੋਨ ਨੂੰ। ਹਾਲਾਂਕਿ ਇਸ ਕੰਪਨੀ ਦਾ ਨਹੀਂ ਪਤਾ ਕਿ ਇਹ ਕਿਹੜੀ ਕੰਪਨੀ ਦਾ ਫੋਨ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ PUBG ਦੇ ਕਾਰਨ ਇਸ ਫ਼ੋਨ ਦੇ ਵਿੱਚ ਅੱਗ ਲੱਗੀ ਹੈ। ਤਾਂ ਅਸੀਂ ਆਪਣੇ ਸਾਰੇ ਹੀ ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਆਪਾਂ Game ਖੇਡਦੇ ਹਾਂ ਜਾਂ ਕੋਈ ਵੀ ਕੰਮ ਜਿਹੜਾ ਕਰਦੇ ਹਾਂ ਜਿਸ ਦੇ ਵਿੱਚ ਕਿ ਫ਼ੋਨ ਨੂੰ ਜ਼ਿਆਦਾ ਪ੍ਰੋਸੈਸਿੰਗ ਲੈਣੀ ਪਵੇ, ਜਿਸ ਦੇ ਕਾਰਨ ਉਹ ਹੀਟ ਹੋ ਜਾਵੇ, ਉਦੋਂ ਜਿਹੜਾ ਹੈ Charging 'ਤੇ ਫ਼ੋਨ ਨਾ ਲਗਾਇਆ ਕਰਨ। ਤੇ ਜਦੋਂ ਵੀ ਅਸੀਂ ਫ਼ੋਨ ਜਿਹੜਾ ਹੈ Charging 'ਤੇ ਲਗਾਉਂਦੇ ਹਾਂ ਤਾਂ ਆਪਣਾ ਜਿਹੜਾ ਕਵਰ ਪਾਇਆ ਹੁੰਦਾ ਫ਼ੋਨ ਨੂੰ, ਉਸ ਨੂੰ ਵੀ ਲਾਹ ਦਿਆ ਕਰੋ, ਤਾਂ ਜੋ ਫ਼ੋਨ ਹੀਟ ਨਾ ਹੋ ਸਕੇ। ਤਾਂ ਇੱਦਾਂ ਦੀਆਂ ਹੋਰ ਖਬਰਾਂ ਦੇ ਨਾਲ ਜੁੜੇ ਰਹੋ ਸਾਡੇ ਨਾਲ।